ਓਹੋ ਹੋ, ਇੰਨੀ ਗੰਦੀ ਸਮੈਲ ਆਈ ਜਾਂਦੀ ਹੈ ਰਮਣੇ ਬਾਥਰੂਮ ਚੋਂ, ਇੰਨੀ ਗੰਦੀ ਹੱਦੋਂ ਪਰਾਂ ਯਾਰ, ਇਹਦਾ ਕੋਈ ਹੱਲ ਕਰ, ਕਲੀਨਰ ਕਲੂਨਰ ਜਿਹਾ ਮਾਰ ਦੇ ਉਹ।
ਕੀ ਹੋਇਆ ਜੀ? ਸਾਫ਼ ਤਾਂ ਕਰਿਆ ਜੀ, ਸਿੱਲੀ ਸਮੈਲ ਆਉਣ ਲੱਗ ਜਾਂਦੀ ਆ। ਐਂ ਕਰਦੇ ਆਪਾਂ ਫਰੈਸ਼ਨਰ ਹੀ ਬਣਾ ਲੈਂਦੇ ਜੀ, ਉਹ ਥਾਂ ਥਾਂ ਰੱਖ ਦਾਂਗੇ, ਨਾਲ ਵਧੀਆ ਖੁਸ਼ਬੂ ਆਇਆ ਕਰੂ ਤੇ ਨਾਲ ਬਣ ਸੌਖੇ ਢੰਗ ਨਾਲ ਜਾਊਗਾ।
ਉਹ ਜਿਹੜੇ ਏਡੇ ਏਡੇ ਆਉਂਦੇ ਆ ਉਹ ਐਮਬੀ ਪੋਰ ਜੇ, ਉਹ ਬਣ ਜੂ ਘਰੇ ਉਹ?
ਹਾਂਜੀ, ਬਣ ਜੂ। ਤੇ ਚਲੋ ਅੱਜ ਬਣਾਉਂਦੇ ਆ ਜੀ ਫਿਰ।
ਚਲੋ ਫਿਰ ਮੁਕਾ ਦਿਓ ਸਾਰਾ ਘਰ।
ਫਰੈਸ਼ਨਰ ਬਣਾਉਣ ਲਈ ਆਪਾਂ ਲਿਆ ਜੀ ਜੈਲੇਟਨ। ਜੋ ਵੀ ਆਪਾਂ ਨੂੰ ਖੁਸ਼ਬੂ ਪਸੰਦ ਹੈ ਉਹ ਆਪਾਂ ਦੱਸਾਂਗੇ ਵੀ ਆਪਾਂ ਇਹਦੇ ਵਿੱਚ ਕੀ ਕੀ ਵਰਤ ਸਕਦੇ ਹਾਂ, ਤੇ ਆਪਣੇ ਚੋਇਸ ਅਨੁਸਾਰ ਜੋ ਵੀ ਆਪਾਂ ਨੂੰ ਪਸੰਦ ਹੈ ਖੁਸ਼ਬੂ, ਉਹ ਆਪਾਂ ਰੂਮ ਫਰੈਸ਼ਨਰ ਬਣਾ ਸਕਦੇ ਹਾਂ ਜੀ।
ਠੀਕ ਹੈ ਜੀ, ਜਿਵੇਂ ਹੁਣ ਜੇ ਆਪਾਂ ਲੈਮਨ ਵਾਲਾ ਬਣਾਉਣਾ ਤਾਂ ਲੈਮਨ ਵਾਲਾ ਬਣ ਜੂਗਾ?
ਹਾਂਜੀ, ਜਿਵੇਂ ਰੋਜ਼ ਵਾਲਾ ਕਿਸੇ ਨੂੰ ਜਿਵੇਂ ਗੁਲਾਬ ਦੇ ਫੁੱਲਾਂ ਦਾ ਮਤਲਬ ਵੀ ਫਲੇਵਰ ਪਸੰਦ ਹੁੰਦਾ ਹੈਗਾ, ਉਹ ਵੀ ਪਾ ਸਕਦੇ ਨੇ ਜੀ, ਜਾਂ ਲਵੈਂਡਰ ਹੋ ਗਿਆ, ਜੈਸਮੀਨ ਹੋ ਗਿਆ, ਮਿੰਟ, ਮਤਲਬ ਜੋ ਵੀ ਫਲੇਵਰ ਹੁੰਦੇ ਨੇਗੇ, ਜੋ ਵੀ ਪਸੰਦ ਨੇ ਉਹ ਆਪਾਂ ਇਹਦੇ ਵਿੱਚ ਯੂਜ਼ ਕਰਕੇ ਇਹਨੂੰ ਬਣਾ ਕੇ ਤੇ ਰੱਖ ਸਕਦੇ।
ਠੀਕ ਹੈ ਜੀ।
ਇਹ ਕੋਈ ਐਵੇਂ ਨਹੀਂ ਹੈਗਾ ਵੀ ਇੱਕ ਦੋ ਦਿਨ ਹੀ ਚੱਲੂਗਾ, ਇਹ ਲਗਾਤਾਰ ਮਹੀਨਾ ਡੇਢ ਮਹੀਨਾ ਵਧੀਆ ਚੱਲ ਜਾਂਦਾ, ਬਹੁਤ ਵਧੀਆ ਖੁਸ਼ਬੂ ਆਉਂਦੀ ਹੈ ਜੀ ਇਹਦੀ।
ਅੱਛਾ ਜੀ, ਫਿਰ ਦੱਸੀਏ ਚਲੋ ਆਪਣੇ ਦੋਸਤਾਂ ਨੂੰ ਵੀ ਕਿਵੇਂ ਬਣਾਉਣਾ ਹੈ।
ਹਾਂਜੀ, ਕੋਈ ਇਹ ਜ਼ਿਆਦਾ ਮਹਿੰਗਾ ਵੀ ਨਹੀਂ ਹੈਗਾ ਜੀ ਤੇ ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦਾ।
ਹੂੰ।
ਚਲੋ ਮੈਂ ਦੱਸਦੀ ਹਾਂ ਜੀ। ਤੇ ਇਹਦੇ ਲਈ ਆਪਾਂ ਲਿਆ ਜੀ ਅੱਧਾ ਲੀਟਰ ਪਾਣੀ ਦਾ।
ਠੀਕ ਹੈ ਜੀ। ਠੀਕ ਹੈ ਰਮਨ, ਅੱਧਾ ਲੀਟਰ ਪਾਣੀ ਦਾ ਲੈ ਲੈਣਾ।
ਹਾਂਜੀ, ਇਹ ਆਪਾਂ ਵੱਧ ਘੱਟ ਲੈ ਸਕਦੇ ਹਾਂ ਜਿੰਨਾ ਕੁ ਆਪਾਂ ਬਣਾਉਣਾ ਹੁੰਦਾ ਗਾ।
ਅੱਛਾ ਜੀ।
ਤੇ ਹੁਣ ਆਪਾਂ ਇਹਨੂੰ ਗਰਮ ਕਰ ਲਾਂਗੇ ਜੀ।
ਠੀਕ ਹੈ, ਅੱਧਾ ਲੀਟਰ ਪਾਣੀ ਨੂੰ ਗਰਮ ਕਰ ਲੈਣਾ।
ਹਾਂਜੀ, ਇਹ ਹਜੇ ਗਰਮ ਹੋ ਹੀ ਰਿਹਾ ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ 4 ਚਮਚ ਜਿਹੜੀ ਆਪਾਂ ਲਈ ਸੀ ਜੀ ਜੈਲੇਟਨ।
ਇਹਦਾ ਕਲਰ ਵੀ ਚੇਂਜ ਹੋ ਗਿਆ ਰਮਨ ਪਾਣੀ 'ਚ ਪਾ ਕੇ ਨਾ।
ਹਾਂਜੀ, ਇਹ ਵੀ ਅਲੱਗ-ਅਲੱਗ ਚ ਆਉਂਦੀ ਹੈ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋਗੇ।
ਹੂੰ। ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ,
ਜੈਲੇਟਨ ਆਪਾਂ ਮਤਲਬ ਕੋਈ ਵੀ ਲੈ ਸਕਦੇ ਹਾਂ। ਇਹ ਖੱਟੇ ਜਿਹੇ ਕਲਰ ਵਾਲੀ ਹੋ ਗਈ।
ਹਾਂਜੀ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ।
ਹੂੰ।
ਤੇ ਜਦੋਂ ਇਹ ਚੰਗੀ ਤਰ੍ਹਾਂ ਪਾਣੀ ਗਰਮ ਹੋ ਗਿਆ, ਫਿਰ ਆਪਾਂ ਇਹਨੂੰ ਲੋਅ ਤੇ ਰੱਖ ਕੇ 5 ਮਿੰਟ ਪਕਾਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਰਮਨ, ਜਦੋਂ ਮਤਲਬ ਪਾਣੀ ਪੂਰਾ ਗਰਮ ਹੋ ਗਿਆ ਉਸ ਤੋਂ ਬਾਅਦ ਆਪਾਂ 5 ਮਿੰਟ ਪਕਾਉਣਾ।
ਲੋਅ ਤੇ ਰੱਖ ਲੈਣਾ ਜੀ ਗੈਸ ਨੂੰ ਤੇ 5 ਮਿੰਟ ਪਕਾਉਣਾ। ਤੇ ਤੁਸੀਂ ਦੇਖੋਗੇ ਕਿ ਥੋੜੇ ਜਿਹੇ ਟਾਈਮ 'ਚ ਜਿਹੜਾ ਆਪਣਾ ਰੂਮ ਫਰੈਸ਼ਨਰ ਬਣ ਕੇ ਤਿਆਰ ਹੋ ਜਾਊਗਾ।
ਹੂੰ।
ਸਜਾਵਟ ਕਰਕੇ ਵੀ ਰੱਖ ਸਕਦੇ ਹੋ। ਆਪਾਂ ਸਾਰਾ ਕੁਝ ਦੱਸਾਂਗੇ ਜੀ, ਕਿਹੜਾ ਆਪਾਂ ਕਲਰ ਪਾ ਸਕਦੇ ਹਾਂ, ਕਿਹੜਾ ਆਪਾਂ ਇਹਦੇ ਵਿੱਚ ਫਲੇਵਰ ਪਾ ਸਕਦੇ ਹਾਂ, ਕਿਵੇਂ ਆਪਾਂ ਆਪਣਾ ਜਿਹੜਾ ਘਰ ਹੈ ਉਹਨੂੰ ਫਰੈਸ਼ ਮਤਲਬ ਫਰੈਸ਼ ਫਰੈਸ਼ ਬਣਾ ਸਕਦੇ ਹਾਂ, ਖੁਸ਼ਬੂਦਾਰ।
ਠੀਕ ਹੈ ਜੀ, ਹੁਣ ਆਪਾਂ ਇਹਨੂੰ ਇੱਕ ਵਾਰੀ ਪਕਾ ਲਈਏ ਹੈਂ।
5 ਮਿੰਟ ਪਕਾ ਲਾਂਗੇ ਜੀ, ਗਰਮ ਹੋ ਗਿਆ ਪਾਣੀ ਤੇ ਹੁਣ ਆਪਾਂ ਲੋਅ ਤੇ ਰੱਖ ਦਿੰਨੇ ਆ ਤੇ ਇਹਨੂੰ 5 ਮਿੰਟ ਪਕਾ ਲਾਂਗੇ ਜੀ।
ਠੀਕ ਹੈ ਜੀ। ਹੂੰ।
ਤੇ ਲਓ ਜੀ, 5 ਮਿੰਟ ਹੋ ਗਏ ਇਹਨੂੰ ਪੱਕਦੇ ਨੂੰ ਤੇ ਖੁਸ਼ਬੂ ਦੇਖੋ ਕਿੰਨੀ ਵਧੀਆ ਆਉਣ ਲੱਗ ਗਈ ਹੋਣੀ। ਤੇ ਉਂਝ ਆਪਾਂ ਆਪਦੇ ਹਿਸਾਬ ਨਾਲ ਜੋ ਵੀ ਆਪਾਂ ਨੂੰ ਫਲੇਵਰ ਪਸੰਦ ਆ ਉਹ ਆਪਾਂ ਪਾ ਸਕਦੇ ਹੈਗੇ।
ਹਾਂਜੀ।
ਗੈਸ ਆਪਾਂ ਬੰਦ ਕਰਤਾ ਜੀ।
ਠੀਕ ਹੈ ਰਮਨ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 1 ਚਮਚਾ ਨਮਕ ਦਾ, ਫੁੱਲ ਭਰ ਕੇ ਪਾ ਦੇਣਾ ਜੀ।
ਠੀਕ ਹੈ ਜੀ।
ਇਹ ਤਾਂ ਪਾ ਰਹੇ ਹਾਂ ਜੀ ਕਿਉਂਕਿ ਜਿਹੜਾ ਜੈਲੇਟਨ ਆਪਾਂ ਬਣਾਇਆ ਹੈਗਾ ਇਹ ਖਰਾਬ ਨਾ ਹੋਵੇ, ਲੰਮਾ ਟਾਈਮ ਚੱਲੇ।
ਠੀਕ ਹੈ ਜੀ। ਇਹ ਨਮਕ ਨਾਲ ਰਮਨ ਫਿਰ ਖਰਾਬ ਨਹੀਂ ਹੁੰਦਾ ਇਹ?
ਤੇ ਨਮਕ ਆਪਾਂ, ਹਾਂਜੀ, ਨਮਕ ਨਾਲ ਖਰਾਬ ਨਹੀਂ। ਜਿਵੇਂ ਆਪਾਂ ਉਹ ਮਟਰ ਨਹੀਂ ਬਣਾਏ ਸੀ ਜੀ ਨਮਕ ਤੇ ਵਿੱਚ ਉਹਦੇ ਆਪਾਂ ਥੋੜੀ ਜਿਹੀ ਪਾਈ ਸੀ ਖੰਡ, ਮਤਲਬ ਥੋੜਾ ਟਾਈਮ ਉਬਾਲਿਆ ਸੀਗਾ ਵੀ ਜਿਹੜੇ ਮਟਰ ਹੁੰਦੇ ਵੀ ਉਹ ਹਰੇ ਹਰੇ ਰਹਿਣ, ਵੀ ਖਰਾਬ ਨਾ ਹੋਣ ਜਦੋਂ ਆਪਾਂ ਫਰਿੱਜ 'ਚ ਰੱਖੀਏ।
ਹਾਂਜੀ। ਹੂੰ।
ਤੇ ਉਸ ਪ੍ਰਕਾਰ ਜਿਹੜਾ ਨਮਕ ਹੈ ਜੀ ਇਹ ਖਰਾਬ ਨਹੀਂ ਹੋਣ ਦਿੰਦਾ ਚੀਜ਼ ਨੂੰ।
ਹਾਂਜੀ। ਠੀਕ ਹੈ ਰਮਨ।
ਤੇ ਨਮਕ ਆਪਾਂ ਇਹਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਣਾ ਜੀ। ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ। ਤੇ ਫਿਰ ਆਪਾਂ ਕੋਈ ਵੀ ਜੋ ਵੀ ਆਪਣੇ ਭਾਂਡੇ ਪਏ ਹੋਣ ਜੀ ਵੇਸਟ ਜਾਂ ਸੋਹਣੇ ਸੋਹਣੇ ਭਾਂਡੇ ਪਏ ਹੋਣ ਜੀ, ਉਹਨਾਂ ਵਿੱਚ ਆਪਾਂ ਪਾ ਸਕਦੇ। ਜਿਵੇਂ ਮੈਂ ਆਹ ਗਲਾਸ ਲਏ ਨੇ ਜੀ, ਕੌਲੀਆਂ, ਜਾਂ ਜਿਵੇਂ ਹੁਣ ਕੌਫੀ ਵਾਲੇ ਆਉਂਦੇ ਨੇ ਜੀ, ਉਹ ਕੱਚ ਦੇ ਬਣੇ ਹੁੰਦੇ ਆ।
ਕੱਚ ਦੇ ਆਉਂਦੇ ਆ।
ਹਾਂਜੀ, ਮਤਲਬ ਉਹਨਾਂ 'ਚ ਵੀ ਪਾ ਸਕਦੇ ਹਾਂ। ਜੋ ਵੀ ਆਪਣੇ ਘਰੇ ਸੋਹਣੀ ਸੋਹਣੀ ਚੀਜ਼ਾਂ ਨੇ, ਉਹਦੇ ਵਿੱਚ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਇਹਨੂੰ ਆਪਾਂ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ ਤੇ ਫਿਰ ਸਜਾਵਟ ਵਾਸਤੇ ਵੀ ਦੱਸਾਂਗੇ ਤੇ ਉਂਝ ਵੀ ਆਪਾਂ ਦੱਸਾਂਗੇ ਵੀ ਜੋ ਜੋ ਆਪਾਂ ਨੂੰ ਫਲੇਵਰ ਪਸੰਦ ਹੋਵੇ, ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਠੀਕ ਹੈ ਜੀ।
ਲਓ ਜੀ, ਹਲਕਾ ਜਿਹਾ ਠੰਡਾ ਕਰ ਲਿਆ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਇਹਨਾਂ ਵਿੱਚ ਪਾ ਦਾਂਗੇ ਜੀ।
ਠੀਕ ਹੈ, ਠੰਡਾ ਕਰਕੇ ਆਪਾਂ ਕੋਈ ਵੀ ਕੰਚ ਦੇ ਬਰਤਨ ਆਪਾਂ ਕੋਈ ਵੀ ਲੈ ਸਕਦੇ ਹਾਂ ਰਮਨ, ਹੈ?
ਹਾਂਜੀ, ਇਹ ਠੰਡਾ ਹੋ ਕੇ ਜਮਾ ਜੈਲੀ ਵਾਂਗੂ ਹੀ ਬਣ ਜੂਗਾ ਜੀ। ਤੇ ਤੁਸੀਂ ਐਂ ਨਾ ਸੋਚੋ ਵੀ ਇਹ ਤਾਂ ਪਾਣੀ ਹੈ, ਵੀ ਜੇ ਆਪਾਂ ਰੱਖਾਂਗੇ ਤਾਂ ਵੀ ਮਤਲਬ ਇਹ ਡੁੱਲ ਵੀ ਸਕਦਾ ਗਾ। ਤੇ ਪਰ ਇਹਨੂੰ ਕੁਝ ਨਹੀਂ ਹੁੰਦਾ ਜੀ, ਜੈਲੀ ਜੰਮ ਜੂਗਾ ਜੀ।
ਮਤਲਬ ਜੰਮ ਜੂਗਾ ਇਹ।
ਤੇ ਇਹਨੂੰ ਆਪਾਂ ਸਜਾ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਕਲਰ ਜੋ ਵੀ ਆਪਾਂ ਨੂੰ ਪਸੰਦ ਹੈ, ਉਹ ਆਪਾਂ ਪਾ ਸਕਦੇ। ਮੇਰੇ ਕੋਲ ਗ੍ਰੀਨ ਕਲਰ ਹੈ ਜੀ, ਇੱਕ ਯੈਲੋ। ਯੈਲੋ ਕਲਰ ਤਾਂ ਇਹਨਾਂ ਦਾ ਰੰਗ ਹੈਗਾ ਹੀ ਹੈਗਾ।
ਹਾਂਜੀ।
ਸੋ ਇਸ ਕਰਕੇ ਆਪਾਂ ਇਹਦੇ ਵਿੱਚ ਮਤਲਬ ਵੀ ਯੈਲੋ ਕਲਰ ਤਾਂ ਪਾਉਂਦੇ ਨਹੀਂ, ਗ੍ਰੀਨ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ।
ਠੀਕ ਹੈ ਜੀ। ਜੈਲੋ ਤਾਂ ਇਹਦਾ ਹੋ ਹੀ ਗਿਆ, ਜੈਲੀ ਦੇ ਹੋ ਗਿਆ ਨਾ?
ਹਾਂਜੀ ਹਾਂਜੀ।
ਤੇ ਇੱਕ ਆਪਾਂ ਜੈਲੋ ਪਾਤਾ।
ਇੱਕ ਆਪਾਂ ਗ੍ਰੀਨ ਪਾਇਆ ਜੀ, ਯੈਲੋ ਕਲਰ ਤਾਂ ਇਹਨਾਂ ਦਾ ਹੈਗਾ ਹੀ ਆ।
ਗ੍ਰੀਨ ਪਾਤਾ ਇੱਕ ਤਾਂ।
ਹਾਂਜੀ ਹਾਂਜੀ। ਤੇ ਜੋ ਵੀ ਰੈੱਡ, ਬਲੂ ਕਲਰ ਹੋਵੇ, ਉਹ ਆਪਾਂ ਇਹਦੇ ਵਿੱਚ ਯੂਜ਼ ਕਰ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਮੈਂ ਲਿਆ ਜੀ ਰੋਜ਼ ਦਾ ਐਸੈਂਸ਼ੀਅਲ ਆਇਲ।
ਠੀਕ ਹੈ।
ਇਹ ਆਪਾਂ ਇਹ ਫਲੇਵਰ ਵਾਸਤੇ ਆ ਜੀ, ਥੋੜ੍ਹੀਆਂ ਜਿਹੀਆਂ ਬੂੰਦਾਂ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ।
ਇਹ ਵੀ ਫਲੇਵਰ ਵਾਸਤੇ ਆ? ਇਹਦੇ ਨਾਲ ਤਾਂ ਰਮਨ ਇਹ ਗੱਲ ਪੱਕੀ ਆ ਵੀ ਗੁਲਾਬਾਂ ਦੀ ਖੁਸ਼ਬੂ ਆਉਣ ਲੱਗ ਗਈ ਨਾ।
ਹਾਂਜੀ, ਤੇ ਇਹਦੇ ਉੱਤੇ ਆਪਾਂ ਡੈਕੋਰੇਸ਼ਨ ਵਾਸਤੇ ਰੱਖ ਦਾਂਗੇ ਜੀ ਗੁਲਾਬ ਦੀਆਂ ਪੱਤੀਆਂ।
ਠੀਕ ਹੈ।
ਤੇ ਤੁਸੀਂ ਆਹ ਦੇਖੋ ਜੀ, ਇਹ ਜੈਲੀ ਦੇ ਰੂਪ ਵਿੱਚ ਬਣ ਵੀ ਗਿਆ। ਆਹ ਦੇਖੋ, ਮਤਲਬ ਇਹ ਜੰਮ ਜੂਗਾ ਜਦੋਂ ਇਹ ਠੰਡਾ ਹੋ ਗਿਆ। ਇਹ ਹਜੇ ਥੋੜਾ,
ਹਾਂਜੀ, ਥੋੜੀ ਥੋੜੀ ਸੀਗੀ ਨਾ, ਜੰਮ ਵੀ ਗਈ।
ਹਾਂਜੀ ਹਾਂਜੀ, ਆਹ ਦੇਖੋ, ਜਿਵੇਂ ਜਿਵੇਂ ਠੰਡਾ ਹੋ ਰਿਹਾ, ਜੈਲੀ ਦਾ ਰੂਪ ਲੈ ਰਿਹਾ ਹੈਗਾ। ਤੇ ਬਿਲਕੁਲ ਵੀ ਮਤਲਬ ਡਿੱਗਣਾ ਨਹੀਂ ਹੈਗਾ, ਜਿੱਥੇ ਵੀ ਤੁਸੀਂ ਰੱਖੋਗੇ ਵਧੀਆ ਉਵੇਂ ਜਿਵੇਂ ਪਿਆ ਰਹੂਗਾ।
ਠੀਕ ਹੈ ਜੀ।
ਜੇ ਤੁਸੀਂ ਚਾਹੋ ਤਾਂ ਉੱਪਰ ਜਾਲੀ ਦੀ ਕੋਈ ਵੀ ਆਪਾਂ ਜਿਵੇਂ ਨੈੱਟ ਆਉਂਦੇ ਨੇ, ਉਹ ਵੀ ਆਪਾਂ ਇਹਦੇ ਉੱਪਰ ਕਵਰ ਕਰਕੇ ਰੱਖ ਸਕਦੇ ਜਦੋਂ ਇਹ ਜੰਮ ਜੇ 24 ਘੰਟੇ ਚ। ਇਹ ਮਤਲਬ ਇਹਨੂੰ ਐਵੇਂ ਨਹੀਂ ਹੈਗਾ ਵੀ ਆਪਾਂ ਫਰਿੱਜ 'ਚ ਹੀ ਰੱਖਣਾ ਗਾ, ਇਹਨੂੰ ਬਸ ਆਪਾਂ ਮਤਲਬ ਐਵੇਂ ਹੀ ਰੱਖ ਦਾਂਗੇ ਜੀ।
ਬਾਹਰ ਵੀ ਰੱਖ ਸਕਦੇ ਆਪਾਂ।
ਹਾਂਜੀ ਹਾਂਜੀ, ਹੌਲੀ ਹੌਲੀ 24 ਘੰਟੇ ਵਿੱਚ ਇਹ ਜੰਮ ਜੂਗਾ, ਵਧੀਆ ਹੋ ਜੂਗਾ।
ਠੀਕ ਹੈ ਜੀ।
ਤੇ ਲਓ ਜੀ, ਡੈਕੋਰੇਸ਼ਨ ਵਾਸਤੇ ਆਪਾਂ ਇਹ ਤੇ ਲਾਤੇ ਜੀ ਰੋਜ਼ ਦੀਆਂ ਪੱਤੀਆਂ।
ਰੋਜ਼ ਵਾਲੇ ਫਲੇਵਰ 'ਚ ਰੋਜ਼ ਵਾਲੀਆਂ ਪੱਤੀਆਂ ਲਾਤੀਆਂ ਜੀ।
ਹਾਂਜੀ, ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਕੁਝ ਨਿੰਬੂ ਦੀਆਂ ਬੂੰਦਾਂ, ਨਿੰਬੂ ਦਾ ਰਸ ਪਾਤਾ ਜੀ।
ਇਹ ਲੈਮਨ ਫਲੇਵਰ ਹੋ ਗਿਆ।
ਇਹ ਲੈਮਨ ਫਲੇਵਰ ਹੋ ਗਿਆ ਜੀ।
ਇਹਦੀ ਖੁਸ਼ਬੂ ਲੈ ਕੇ ਦਿਖਾਇਓ ਜੀ ਇਹ ਚੋਂ।
ਇਹ ਚੋਂ ਵੀ ਬਹੁਤ ਵਧੀਆ ਹੁੰਦੀ ਹੈ ਜੀ। ਤੇ ਇਹਦੇ ਉੱਪਰ ਆਪਾਂ ਲਾ ਦਾਂਗੇ ਜੀ, ਆਹ ਲਏ ਹੋਏ ਨੇ ਜੀ ਕੇਨੂ ਦੇ ਛਿਲਕੇ।
ਇਹ ਵੀ ਡੈਕੋਰੇਸ਼ਨ ਵਾਸਤੇ?
ਇਹ ਡੈਕੋਰੇਸ਼ਨ ਵਾਸਤੇ, ਨਾਲੇ ਸਮੈਲ ਵੀ ਵਧੀਆ ਆਊ ਜੀ ਇਹਨਾਂ ਦੀ। ਤੇ ਆਪਾਂ ਇਹਦੇ ਉੱਪਰ ਲਗਾ ਦਾਂਗੇ ਜੀ ਇਸ ਪ੍ਰਕਾਰ ਡੈਕੋਰੇਸ਼ਨ ਵਾਸਤੇ।
ਇਹ ਵੀ ਚਲੋ ਵਧੀਆ ਸੋਹਣੇ ਲੱਗਣਗੇ ਨਾਲੇ।
ਹਾਂਜੀ।
ਇਹ ਨਾਲੇ ਇੱਕ ਆਪਾਂ ਨੂੰ ਫਲੇਵਰ ਦਾ ਵੀ ਆਈਡੀਆ ਹੋ ਜਾਂਦਾ ਵੀ ਇਹ ਔਰੇਂਜ ਫਲੇਵਰ ਹੋ ਗਿਆ ਇਹ।
ਹਾਂਜੀ, ਤੇ ਆਹ ਮੈਂ ਪਾ ਰਹੀ ਹਾਂ ਜੀ ਨਾਰੀਅਲ ਦਾ ਬੁਰਾਦਾ, ਇਹ ਵੀ ਡੈਕੋਰੇਸ਼ਨ ਵਾਸਤੇ, ਜਾਂ ਜਿਵੇਂ ਹੁੰਦੇ ਨੇ ਜੀ ਆਪਾਂ ਬਰਫੀ ਤੇ ਲਾਉਂਦੇ ਨੇ ਵਰਕ, ਉਹ ਵੀ ਆਪਾਂ ਇਹ ਤੇ ਲਗਾ ਸਕਦੇ ਹਾਂ ਜੀ।
ਠੀਕ ਹੈ ਜੀ, ਉਹ ਸਿਲਵਰ ਵਰਕ ਜਿਹਾ ਹੁੰਦਾ ਜਿਹੜਾ ਆਪਣਾ, ਚਾਂਦੀ ਦਾ ਵਰਕ ਕਹਿ ਦਿੰਦੇ ਆਪਾਂ।
ਤੇ ਇਹਦੇ ਨਾਲ ਨਾਲੇ ਤਾਂ ਜਿਹੜਾ ਰੂਮ ਆ ਉਹ ਵੀ ਬਹੁਤ ਸੋਹਣਾ ਲੱਗੂਗਾ ਜੀ, ਤੇ ਨਾਲੇ ਸਮੈਲ ਵੀ ਬਹੁਤ ਵਧੀਆ ਆਊ। ਤੇ ਤੁਸੀਂ ਜਿਹੜਾ ਇਹਦੇ ਵਿੱਚ ਆਪਾਂ ਪਾਇਆ ਜੀ ਐਸੈਂਸ਼ੀਅਲ ਆਇਲ, ਉਹ ਤੁਸੀਂ ਕੋਈ ਵੀ ਲੈ ਸਕਦੇ ਹੋ, ਜੋ ਵੀ ਆਪਾਂ ਨੂੰ, ਜਿਵੇਂ ਹੁਣ ਮਿੰਟ ਦੇ ਆਉਂਦੇ ਨੇ ਜੀ, ਹੋਰ ਵੀ ਬਹੁਤ ਸਾਰੇ ਫਲੇਵਰ ਨੇ ਜੀ ਇਹਨਾਂ ਆਇਲ 'ਚ, ਜਿਵੇਂ ਰੋਜ਼ ਦਾ ਹੋ ਗਿਆ।
ਮਤਲਬ ਕਾਫੀ ਸਾਰੇ ਆਉਂਦੇ ਹੁੰਦੇ ਆ, ਉਹ ਆਪਾਂ ਨੂੰ ਉਹ ਜਿਹੜੀ ਆਹ ਦੁਕਾਨਾਂ ਹੁੰਦੀਆਂ ਨੇ ਆਪਣੇ ਗਿਫਟ ਸ਼ਾਪ।
ਹਾਂਜੀ ਹਾਂਜੀ, ਤੇ ਉਹ ਤੁਸੀਂ ਜੋ ਵੀ ਤੁਹਾਨੂੰ ਪਸੰਦ ਉਹ ਤੁਸੀਂ ਇਹਨਾਂ ਵਿੱਚ ਪਾ ਕੇ ਇਹਨੂੰ ਇਵੇਂ ਰੱਖ ਦੇਣਾ ਥੋੜੇ ਟਾਈਮ ਵਿੱਚ ਦੀ, ਮਤਲਬ ਇਹ 24 ਘੰਟੇ ਦੇ ਅੰਦਰ ਅੰਦਰ ਜੈਲੀ ਦਾ ਰੂਪ ਲੈ ਲੂਗਾ। ਉੱਪਰ ਤੁਸੀਂ ਡੈਕੋਰੇਸ਼ਨ ਕਰਕੇ ਇਹਨੂੰ ਰੂਮ 'ਚ ਰੱਖ ਸਕਦੇ। ਊਂ ਵੀ ਜਿਵੇਂ ਆਪਣੇ ਕੋਲ ਬਹੁਤ ਸਮਾਨ ਪਿਆ ਹੁੰਦਾ, ਜਿਵੇਂ ਮੋਤੀ ਪਏ ਹੁੰਦੇ ਨੇ ਜਾਂ ਰਿਬਨ ਪਏ ਹੁੰਦੇ ਨੇ, ਜੋ ਵੀ ਪਏ ਨੇ ਉਹ ਵੀ ਤੁਸੀਂ ਡੈਕੋਰੇਸ਼ਨ ਕਰ ਸਕਦੇ ਹੋ। ਉੱਪਰ ਤੁਸੀਂ ਇਹਨੂੰ ਜਾਲੀ ਨਾਲ ਕਵਰ ਕਰਕੇ ਵੀ ਰੱਖ ਸਕਦੇ ਹੋ। ਤੇ ਨਹੀਂ ਤੁਸੀਂ ਐਵੇਂ ਵੀ ਜਿਵੇਂ ਹੁਣ ਆਪਾਂ ਇੱਥੇ ਕਿਚਨ 'ਚ ਰੱਖਤਾ ਜੀ, ਇੱਕ ਜਿਵੇਂ ਆਪਾਂ ਵਾਸ਼ਰੂਮ 'ਚ ਰੱਖਿਆ ਹੈ ਜੀ, ਆਹ ਜਿਵੇਂ ਕਮਰੇ 'ਚ ਰੱਖ ਲਿਆ, ਐਵੇਂ ਆਪਾਂ ਰੱਖ ਸਕਦੇ ਹਾਂ ਜੀ।
ਠੀਕ ਹੈ ਜੀ। ਹੂੰ। ਹਾਂਜੀ।
ਤੇ ਲਓ ਜੀ, ਸਾਡਾ ਡੈਵੀ ਵੀ ਆ ਖੁਸ਼ਬੂ ਸੁੰਘ ਕੇ, ਬਹੁਤ ਵਧੀਆ ਇਹਦੇ 'ਚੋਂ ਖੁਸ਼ਬੂ ਆਉਂਦੀ ਹੈ ਜੀ। ਤੇ ਇਹ ਆਪਾਂ ਦਿਖਾਵਾਂਗੇ ਵੀ ਜਦੋਂ ਇਹ ਮਤਲਬ ਜੈਲੀ ਦਾ ਰੂਪ ਲੈ ਲਿਆ ਤੇ ਬਹੁਤ ਹੀ ਵਧੀਆ ਹੋ ਜਾਊਗੀ ਜੀ।
ਠੀਕ ਹੈ ਜੀ। ਜਦੋਂ ਮਤਲਬ ਜੈਲੀ ਦਾ ਰੂਪ ਲੈ ਲਿਆ ਨੇ, ਉਦੋਂ ਆਪਾਂ ਇਹਨੂੰ ਜਿਵੇਂ ਹੁਣ ਬਾਥਰੂਮ 'ਚ ਧਰਨਾ, ਆਪਣੇ ਰੂਮ 'ਚ ਧਰਨਾ, ਡਰਾਇੰਗ ਰੂਮ 'ਚ ਧਰਨਾ, ਕਿਤੇ ਵੀ ਧਰਨਾ, ਤਾਂ ਉੱਥੇ ਆਪਾਂ ਰੱਖ ਸਕਦੇ ਹਾਂ ਇਹਨੂੰ, ਤੇ ਜਿਹੜਾ ਸੋਹਣਾ ਵੀ ਲੱਗੇ ਹਨਾ।
ਉੱਥੇ ਆਪਾਂ ਹਾਂਜੀ
ਜਿਵੇਂ ਸੋ ਪੀਸ ਵਗੈਰਾ ਹੋ ਗਿਆ ਕਿਤੇ ਵੀ ਰੂਮ 'ਚ, ਜਿਵੇਂ ਆਪਾਂ ਨਾਰਮਲੀ ਆਪਾਂ ਪਰਫਿਊਮ ਵਗੈਰਾ ਲਿਆਉਣੇ ਹੈਗੇ, ਰੂਮ ਫਰੈਸ਼ਨਰ ਜਿਹੜੇ ਉਹ ਰੱਖਦੇ ਹਾਂ।
ਹਾਂਜੀ ਹਾਂਜੀ ਹਾਂਜੀ, ਤੇ ਇੱਕ ਜਿਵੇਂ ਹਾਂਜੀ, ਇੱਕ ਚੰਦਨ ਦਾ ਪਾਊਡਰ ਵੀ ਹੁੰਦਾ, ਉਹ ਵੀ ਤੁਸੀਂ ਪਾਓ, ਉਹਦੀ ਵੀ ਬਹੁਤ ਵਧੀਆ ਖੁਸ਼ਬੂ ਆਉਂਦੀ, ਉਹ ਵੀ ਆਪਣੇ ਕੋਲੇ ਪਿਆ ਜੀ।
ਹੂੰ।
ਇੱਕ ਕੌਲੀ 'ਚ ਆਪਾਂ ਚੰਦਨ ਦਾ ਪਾਊਡਰ ਪਾ ਕੇ ਉਹ ਰੱਖਾਂਗੇ ਜੀ ਰੂਮ 'ਚ, ਕਿਉਂਕਿ ਉਹਦੀ ਜਿਹੜੀ ਖੁਸ਼ਬੂ ਆ ਬਹੁਤ ਹੀ ਵਧੀਆ ਆਉਂਦੀ ਹੈ ਜੀ।
ਹੂੰ। ਹਾਂਜੀ, ਚੰਦਨ।
ਤੇ ਉਹਨੂੰ ਵੀ ਡੈਕੋਰੇਸ਼ਨ ਕਰਕੇ ਉਹ ਆਪਾਂ ਰੂਮ 'ਚ ਰੱਖ ਲਾਂਗੇ ਜੀ ਚੰਦਨ ਪਾਊਡਰ ਵਾਲਾ।
ਹੂੰ।
ਤੇ ਜਿਹੜੇ ਦੂਜੇ ਨੇ, ਕੋਈ ਕਿਚਨ 'ਚ ਰੱਖਦਾ, ਕੋਈ ਦੂਜੇ ਰੂਮ 'ਚ, ਤੇ ਕੋਈ ਆਪਾਂ ਰੱਖ ਦਾਂਗੇ ਜੀ ਵਾਸ਼ਰੂਮ 'ਚ। ਤੇ ਲਓ ਜੀ, ਇਹਨੂੰ ਆਪਾਂ ਗਰਮ ਕਰ ਲਿਆ ਕਿਉਂਕਿ ਠੰਡਾ ਹੋ ਗਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇੱਕ ਚਮਚ ਚੰਦਨ ਪਾਊਡਰ ਦਾ।
ਠੀਕ ਹੈ ਜੀ, ਇੱਕ ਚਮਚਾ ਚੰਦਨ ਪਾਊਡਰ ਦਾ।
ਤੇ ਇਹਨੂੰ ਆਪਾਂ ਹਾਂਜੀ, ਤੇ ਇਹਨੂੰ ਆਪਾਂ ਮਿਕਸ ਕਰ ਹਾਂਜੀ ਹਾਂਜੀ
ਇਹਦੇ ਨਾਲ ਚੰਦਨ ਵਾਲੀ ਖੁਸ਼ਬੂ ਆਊਗੀ ਹਨਾ। ਇਹ ਰਮਨ ਕੇਰਾਂ ਤਾਂ ਨਹੀਂ ਆਪਾਂ ਨੂੰ ਐ ਲੱਗਦਾ, ਕੇਰਾਂ ਤਾਂ ਦੋਸਤੋ ਤੁਹਾਨੂੰ ਐ ਲੱਗੂਗਾ ਵੀ ਯਾਰ ਨਹੀਂ ਖੁਸ਼ਬੂ ਆ ਰਹੀ, ਪਰ ਜਿਵੇਂ ਜਿਵੇਂ ਜੈਲੀ ਹੈ ਜਿਹੜੀ ਜੰਮੀ ਜਾਂਦੀ ਹੈ ਹਨਾ, ਜੈਲੀ ਬਣੀ ਜਾਂਦੀ ਹੈ, ਉਵੇਂ ਉਵੇਂ ਖੁਸ਼ਬੂ ਆਉਣ ਲੱਗ ਜਾਂਦੀ ਹੈ।
ਹਾਂਜੀ
ਤੇ ਦੋਸਤੋ ਜਦੋਂ ਪਹਿਲਾਂ ਵਾਲੀ ਜਿਹੜੀ ਆਪਾਂ ਰੱਖੀ ਸੀਗੀ ਜੈਲੀ ਬਣਾਈ ਸੀਗੀ, ਤੇ ਉਹ ਉਦੋਂ ਮਤਲਬ ਕਿਚਨ ਸਾਡਾ ਮਹਿਕਣ ਲੱਗ ਗਿਆ ਸੀ ਪੂਰਾ।
ਹਾਂਜੀ ਹਾਂਜੀ। ਤੇ ਲਓ ਜੀ, ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ।
ਹੂੰ।
ਇਹ ਠੰਡੀ ਹੋ ਕੇ ਜੰਮਣੀ ਸਟਾਰਟ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਹੂੰ। ਵੀ ਜਿਵੇਂ ਜਿਵੇਂ ਜੰਮੀ ਜਾਊਗੀ ਦੋਸਤੋ, ਉਵੇਂ ਉਵੇਂ ਖੁਸ਼ਬੂ ਆ ਜਿਹੜੀ ਵਧੀ ਜਾਊਗੀ।
ਤੇ ਦੇਖੋ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ। ਤੇ ਇਹਨੂੰ ਵੀ ਆਪਾਂ ਡੈਕੋਰੇਟ ਕਰ ਦਿੰਨੇ ਆ ਜੀ।
ਠੀਕ ਹੈ ਜੀ।
ਇਹਨੂੰ ਵੀ ਆਪਾਂ ਇਸ ਨਾਲ ਹੀ ਕਰ ਦਿੰਦੇ ਹਾਂ, ਕੁਛ ਗੁਲਾਬ ਦੀਆਂ ਪੱਤੀਆਂ ਲਾ ਦਾਂਗੇ ਤੇ ਠੰਡਾ ਹੋ ਕੇ ਇਹ ਵਧੀਆ ਜੰਮ ਜੂਗਾ ਜੀ।
ਹੂੰ। ਲਓ ਜੀ, ਚੰਦਨ ਵਾਲੀ ਵੀ ਆਉਣੀ ਸ਼ੁਰੂ ਹੋ ਗਈ।
ਹਾਂਜੀ, ਕੁਛ ਲਾ ਦਿੰਦੇ ਜੀ ਗੁਲਾਬ ਦੀਆਂ ਪੱਤੀਆਂ ਇੱਕ ਦੋ।
ਠੀਕ ਹੈ ਜੀ।
ਤੇ ਉਂਝ ਵੀ ਕੋਈ ਵੀ ਆਪਣੇ ਸਮਾਨ ਪਿਆ ਹੁੰਦਾ ਜੀ, ਮੋਤੀ ਮਾਤੀ, ਉਹ ਵੀ ਆਪਾਂ ਰੱਖ ਕੇ ਡੈਕੋਰੇਟ ਕਰ ਸਕਦੇ। ਜਦੋਂ ਜੰਮ ਜੇ ਉਦੋਂ ਆਪਾਂ ਡੈਕੋਰੇਟ ਕਰ ਸਕਦੇ ਹਾਂਗੇ। ਤੇ ਲਓ ਜੀ, ਇੱਧਰ ਆਪਣੀ ਬਣ ਗਈ ਆਹ ਚੰਦਨ ਵਾਲੀ ਰੂਮ ਫਰੈਸ਼ਨਰ।
ਠੀਕ ਹੈ ਜੀ। ਚੰਦਨ ਵਾਲੀ ਜੀ। ਠੀਕ ਹੈ।
ਸੋ ਬਹੁਤ ਵਧੀਆ ਜੀ, ਜਰੂਰ ਟਰਾਈ ਕਰਿਓ। ਤੇ ਆਪਾਂ ਦੂਜੇ ਵੀ ਜਦੋਂ ਠੰਡੇ ਹੋ ਗਏ ਉਦੋਂ ਆਪਾਂ ਦਿਖਾਉਂਦੇ ਹਾਂ। ਵਾਓ, ਬੜੀ ਸੋਹਣੀ ਖੁਸ਼ਬੂ ਆ ਰਹੀ ਹੈ ਅਲੱਗ-ਅਲੱਗ ਫਲੇਵਰ ਦੀ।
ਹੂੰ, ਸਾਰੀ ਰਸੋਈ ਖੁਸ਼ਬੂ ਨਾਲ ਭਰ ਗਈ ਰਮਨ ਹਨਾ।
ਹਾਂਜੀ, ਤੇ ਇਹਨੂੰ ਆਪਾਂ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਚੀਜ਼ਾਂ ਰੱਖ ਸਕਦੇ ਹਾਂ। ਮਤਲਬ 24 ਘੰਟਿਆਂ ਤੋਂ ਹਜੇ ਥੋੜਾ ਟਾਈਮ ਹੀ ਹੋਇਆ ਜੀ, ਤੇ ਤੁਸੀਂ ਦੇਖ ਸਕਦੇ।
ਵਧੀਆ ਜੰਮ ਗਈ ਰਮਨ ਇਹ?
ਹਾਂਜੀ, ਵਧੀਆ ਜੰਮ ਚੁੱਕੀ ਹੈ ਜੀ, ਮਤਲਬ ਡਿੱਗ ਵੀ ਨਹੀਂ ਰਹੀ, ਜੈਲੀ ਦਾ ਰੂਪ ਲੈ ਲਿਆ ਇਹਨਾਂ ਨੇ।
ਹਾਂਜੀ। ਹੂੰ।
ਤੇ ਜਿਵੇਂ ਇਹਨਾਂ 'ਚ ਆਪਾਂ ਇੱਕ 'ਚ ਲੈਮਨ ਪਾਇਆ ਸੀ, ਜਿਵੇਂ ਆਹ ਗਲਾਸ 'ਚ ਦੇਖੋ ਜੀ,
ਹਾਂਜੀ।
ਇੱਕ 'ਚ ਆਪਾਂ ਲੈਮਨ ਪਾਇਆ ਸੀ, ਇੱਕ 'ਚ ਆਪਾਂ ਔਰੇਂਜ ਦੇ ਜਿਹੜੇ ਉੱਪਰ ਉਹ ਸੀਗੇ ਛਿਲਕੇ ਉਹ ਰੱਖਤੇ ਸੀ ਜੀ। ਇੱਕ 'ਚ ਆਪਾਂ ਪਾਇਆ ਸੀ ਜੀ ਰੋਜ਼ ਦਾ ਐਸੈਂਸ਼ੀਅਲ ਆਇਲ, ਤੇ ਇਹਦੇ ਵਿੱਚ ਆਪਾਂ ਪਾਈ ਹੈ ਜੀ ਚੰਦਨ ਪਾਊਡਰ।
ਠੀਕ ਹੈ ਜੀ। ਠੀਕ ਹੈ, ਅਲੱਗ-ਅਲੱਗ ਖੁਸ਼ਬੂਆਂ ਵਾਲੇ ਹੋ ਗਏ ਆਪਣੇ ਸਾਰੇ।
ਇਹਦੀ ਖੁਸ਼ਬੂ।
ਤੇ ਬਹੁਤ ਹੀ ਵਧੀਆ ਮਤਲਬ ਦੋਸਤੋ ਖੁਸ਼ਬੂ ਆਉਂਦੀ ਹੈ ਇਹਨਾਂ ਚੋਂ, ਤੇ ਨਾਲੇ ਐਵੇਂ ਆ ਇੱਕ ਈਕੋ ਫਰੈਂਡਲੀ ਵੀ ਹੈ ਵੀ ਮਤਲਬ ਕੋਈ ਵੀ ਇਹਦੇ 'ਚ ਕੈਮੀਕਲ ਨਹੀਂ ਵਰਤਿਆ ਹਨਾ ਕੁਝ ਵੀ ਆਪਾਂ ਫਿਰ ਜੀ।
ਹਾਂਜੀ ਹਾਂਜੀ। ਕੁਛ ਨਹੀਂ, ਹਾਂਜੀ ਹਾਂਜੀ।
ਹਾਂ, ਵੀ ਜਿਹੜੀ ਕੋਈ ਕੈਮੀਕਲ ਵਾਲੀ ਫਰੇਗਰੈਂਸ ਹੋਊਗੀ ਉਹ ਵੀ ਨਹੀਂ ਹੈਗੀ ਹਨਾ।
ਹਾਂਜੀ ਹਾਂਜੀ, ਮਤਲਬ ਮਿੱਠੀ ਮਿੱਠੀ ਖੁਸ਼ਬੂ ਜੀ ਆਉਂਦੀ ਰਹੂਗੀ ਇਹਦੇ ਵਿੱਚ ਕਮਰੇ 'ਚ।
ਹੂੰ।
ਜਿਵੇਂ ਆਪਾਂ ਰੱਖਤਾ, ਆਪਾਂ ਜੇ ਆਪਾਂ ਉੱਥੇ ਹੀ ਬੈਠੇ ਆਪਾਂ ਨੂੰ ਐਵੇਂ ਨਹੀਂ ਲੱਗਦਾ ਵਿੱਚ ਖੁਸ਼ਬੂ ਆ ਰਹੀ, ਜਿਵੇਂ ਆਪਾਂ ਇੱਕਦਮ ਵੀ ਅੰਦਰੋਂ ਬਾਹਰ ਐਂਟਰ, ਬਾਹਰੋਂ ਅੰਦਰ ਐਂਟਰ ਕਰਦੇ ਹਾਂ, ਮਤਲਬ ਆਪਾਂ ਨੂੰ ਪਿਆਰੀ ਪਿਆਰੀ ਖੁਸ਼ਬੂ, ਮਿੱਠੀ ਮਿੱਠੀ ਜੀ, ਮਤਲਬ ਹਲਕੀ ਹਲਕੀ ਸਮੈਲ ਆਇਆ ਕਰੂ।
ਹੂੰ। ਹਾਂਜੀ।
ਸੋ ਇਹ ਬਹੁਤ ਵਧੀਆ ਚੀਜ਼ ਹੈ ਜੀ ਬਿਨਾਂ ਕੈਮੀਕਲ ਤੋਂ, ਤੇ ਜ਼ਰੂਰ ਟਰਾਈ ਕਰਿਓ। ਜਿੱਥੇ ਵੀ ਕਿਤੇ ਆਪਾਂ ਨੂੰ ਐਵੇਂ ਲੱਗਦੀ ਹੈ ਵੀ ਸਮੈਲ ਜੀ ਆ ਰਹੀ ਹੈਗੀ, ਉੱਥੇ ਆਪਾਂ ਇਹਨਾਂ ਨੂੰ ਰੱਖ ਦੇਣਾ ਗਾ। ਮਤਲਬ ਜੇਕਰ ਆਪਣੇ ਘਰ ਵਿੱਚ ਡੈਕੋਰੇਸ਼ਨ ਦਾ ਸਮਾਨ ਹੈਗਾ, ਆਪਾਂ ਡੈਕੋਰੇਟ ਕਰਕੇ ਵੀ ਰੱਖ ਸਕਦੇ। ਹੋਰ ਕੋਈ ਸੋਹਣੇ ਸੋਹਣੇ ਆਪਣੇ ਕੋਲ ਬਾਊਲ ਹੁੰਦੇ ਨੇ ਜੀ, ਜਾਂ ਗਲਾਸ ਹੁੰਦੇ ਨੇ, ਜਾਂ ਹੋਰ ਵੀ ਬਹੁਤ ਸਾਰੇ ਪੌਟ ਬਣੇ ਹੁੰਦੇ ਨੇ ਕੱਚ ਦੇ, ਉਹਦੇ ਵਿੱਚ ਪਾ ਕੇ ਆਪਦਾ ਜੋ ਵੀ ਕਲਰ ਆਪਾਂ ਨੂੰ ਪਸੰਦ ਉਹ ਆਪਾਂ ਇਹਦੇ ਵਿੱਚ ਪਾ ਕੇ ਜੋ ਵੀ ਫਲੇਵਰ ਆਪਾਂ ਨੂੰ ਪਸੰਦ ਉਹਦਾ ਤੁਸੀਂ ਐਸੈਂਸ਼ੀਅਲ ਆਇਲ ਵਿੱਚ ਇਹਦੇ ਪਾ ਸਕਦੇ ਹੋ ਤੇ ਆਪਣਾ ਰੂਮ, ਆਪਣਾ ਘਰ ਖੁਸ਼ਬੂਦਾਰ ਬਣਾ ਸਕਦੇ ਹੋ। ਸੋ ਬਹੁਤ ਵਧੀਆ ਚੀਜ਼ ਆ ਜੀ।
ਹਾਂਜੀ, ਬਾਕੀ ਐਵੇਂ ਯਾਰ ਉਹਨੇ ਖਰਚਾ ਵੀ ਬਹੁਤ ਬਚੂਗਾ ਹਨਾ, ਕਿਉਂਕਿ ਬਹੁਤ ਮਹਿੰਗੇ ਮਹਿੰਗੇ ਪਰਫਿਊਮ ਆਉਂਦੇ ਆ ਰੂਮ ਫਰੈਸ਼ਨਰ ਵਾਲੇ।
ਹਾਂਜੀ ਹਾਂਜੀ, ਕੋਈ ਇਹ ਜ਼ਿਆਦਾ ਮਹਿੰਗਾ ਵੀ ਨਹੀਂ ਹੈਗਾ ਜੀ।
ਤੇ ਇਹ ਆਪਣਾ ਮਤਲਬ ਫ੍ਰੀ ਵਾਂਗੂ ਹੀ ਬਣ ਗਿਆ।
ਹਾਂਜੀ ਹਾਂਜੀ, ਥੋੜ੍ਹੇ ਪੈਸਿਆਂ 'ਚ ਹੀ ਬਣ ਗਿਆ ਜੀ।
ਹੂੰ। ਹਾਂਜੀ।
ਸੋ ਜ਼ਰੂਰ ਟਰਾਈ ਕਰਿਓ, ਬਹੁਤ ਹੀ ਖੁਸ਼ਬੂਦਾਰ ਜਿਹੜੀ ਚੀਜ਼ ਬਣਦੀ ਹੈ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਭ ਦਾ ਬਹੁਤ ਬਹੁਤ ਧੰਨਵਾਦ ਜੀ।